ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਤਰਾਨਵੇਂ ਚੁਰਾਨਵੇਂ ਚ ਕੁਲਦੀਪ ਮਾਣਕ ਸਾਹਿਬ ਦਾ ਇੱਕ ਗੀਤ ਬਹੁਤ ਮਕਬੂਲ ਹੋਇਆ ਸੀ, ਬੇਪੁੱਤ ਗੁਰਨਾਮ ਮੱਲਾ ਤੇਰੇ ਹੀ ਰੱਖਣ ਦੇ। ਇਹ ਗੀਤ 'ਚ ਜਿਹੜੇ ਗੁਰਨਾਮ ਦਾ ਜ਼ਿਕਰ ਕੀਤਾ ਗਿਆ, ਇਹ ਮੋਗੇ ਜ਼ਿਲ੍ਹੇ ਦੇ ਪਿੰਡ ਰਾਊਕਿਆਂ ਦਾ ਡਾਕੂ ਸੂਰਮਾ ਸੀ। ਪਰ ਸਰਦੇ ਪੁੱਜਦੇ ਅਮੀਰ ਘਰ ਦਾ ਕੱਲਾ ਕੱਲਾ ਮੁੰਡਾ ਤੇ ਅੱਸੀ ਪਚਾਸੀ ਕਿੱਲੇ ਜ਼ਮੀਨ ਦਾ ਮਾਲਕ ਗੁਰਨਾਮ ਸਿਉਂ ਚੜ੍ਹਦੀ ਜਵਾਨੀ 'ਚ ਡਾਕੂ ਕਿਉਂ ਬਣਿਆ? ਪਰ ਕਿਸੇ ਗਰੀਬ ਜੱਟ ਦੀ ਧੀ ਦੀ ਇੱਜ਼ਤ ਖਾਤਰ ਇਹਨੇ ਆਪਣਾ ਘਰ-ਬਾਰ, ਜ਼ਮੀਨ ਜਾਇਦਾਦ ਸਾਰਾ ਕੁਝ ਦਾਅ ਤੇ ਕਿਉਂ ਲਾ ਦਿੱਤਾ? ਮੈਂ ਅੱਜ ਉਸ ਦਲੇਰ ਮਰਦ ਸੂਰਮੇ ਦੀ ਪੂਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰੂੰਗਾ ਤੇ ਤੁਸੀਂ ਵੀ ਆਪਣਾ ਫਰਜ਼ ਸਮਝਦੇ ਹੋਏ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਇਹ ਗੱਲ ਅੰਗਰੇਜ਼ਾਂ ਦੇ ਰਾਜ ਵੇਲੇ ਦੀ ਆ, ਅੱਜ ਤੋਂ ਕੋਈ ਨੱਬੇ ਕੁ ਸਾਲ ਪੁਰਾਣੀ ਗੱਲ ਹੈ। ਮੋਗੇ ਜ਼ਿਲ੍ਹੇ ਦੇ ਪਿੰਡ ਰਾਊਕਿਆਂ ਵਿੱਚ ਸਰਦਾਰ ਬਰਿਆਮ ਸਿੰਘ ਦਾ ਇੱਕ ਸਰਦਾ ਪੁੱਜਦਾ ਘਰ ਸੀ। ਬਰਿਆਮ ਸਿਉਂ ਕੋਲੇ ਅੱਸੀ ਪਚਾਸੀ ਕਿੱਲੇ ਜ਼ਮੀਨ ਸੀ ਤੇ ਪਿੰਡ 'ਚ ਚੰਗਾ ਰੁਤਬਾ ਸੀ ਤੇ ਲੋਕ ਪਿੰਡ ਦੇ ਇਹਦੀ ਰਾਏ ਸਲਾਹ ਲੈ ਕੇ ਪੁੱਛ ਕੇ ਕੰਮ ਕਰਦੇ ਹੁੰਦੇ ਸੀ। ਕਾਫੀ ਸੁਲਝਿਆ ਹੋਇਆ ਤੇ ਸਿਆਣਾ ਬੰਦਾ ਸੀ ਸਰਦਾਰ ਬਰਿਆਮ ਸਿਉਂ ਧਾਲੀਵਾਲ। ਤੇ ਅੱਗੇ ਇਹਦੇ ਘਰੇ ਇੱਕੋ ਇੱਕ ਪੁੱਤਰ ਸੀ ਜਿਹਦਾ ਨਾਂ ਸੀ ਸਰਦਾਰ ਗੁਰਨਾਮ ਸਿੰਘ। ਤੇ ਗੁਰਨਾਮ ਸਿੰਘ ਨੂੰ ਬਚਪਨ ਤੋਂ ਹੀ ਭਲਵਾਨੀ ਦਾ ਸ਼ੌਂਕ ਸੀ। ਇਹਨੇ ਆਪਣਾ ਚੰਗਾ ਸਰੀਰ ਫੌਲਾਦ ਵਰਗਾ ਬਣਾਇਆ ਹੋਇਆ ਸੀ। ਹਰ ਵੇਲੇ ਸਿਰ ਤੇ ਮਾਵੇ ਵਾਲੀ ਪੱਗ ਬੰਨ੍ਹ ਕੇ ਰੱਖਦਾ ਤੇ ਚਿੱਟੇ ਕੱਪੜੇ ਪਹਿਨ ਕੇ ਰੱਖਦਾ ਸੀ ਗੁਰਨਾਮ ਸਿੰਘ। ਤੇ ਜਦੋਂ ਇਹ ਆਪਣੀ ਚਿੱਟੀ ਘੋੜੀ ਤੇ ਸਵਾਰ ਹੋ ਕੇ ਆਪਣੇ ਖੇਤਾਂ ਨੂੰ ਗੇੜਾ ਮਾਰਨ ਜਾਂਦਾ ਸੀ ਤਾਂ ਸੱਥ 'ਚ ਬੈਠੇ ਲੋਕ ਇਸ ਸਿਆਣੇ ਮੁੰਡੇ ਦੀਆਂ ਸਿਫਤਾਂ ਕਰਦੇ ਹੁੰਦੇ ਸੀ, ਕਿਉਂਕਿ ਇਹ ਆਪਣੀ ਜ਼ਿੰਦਗੀ 'ਚ ਕਦੇ ਵੀ ਕਿਸੇ ਨੂੰ ਉੱਚਾ ਬੋਲ ਨਹੀਂ ਸੀ ਬੋਲਿਆ, ਬੜੀ ਨਿਮਰਤਾ ਵਾਲਾ ਸੀ ਗੁਰਨਾਮ ਸਿੰਘ। ਤੇ ਇਸੇ ਪਿੰਡ 'ਚ ਸਰਦਾਰ ਪ੍ਰੇਮ ਸਿੰਘ ਧਾਲੀਵਾਲ ਇੱਕ ਸਧਾਰਨ ਜਿਹਾ ਜੱਟ ਸੀ। ਉਹਦੇ ਘਰੇ ਦੋ ਧੀਆਂ ਸੀ, ਸੰਤੋ ਤੇ ਬੰਤੋ। ਇਹ ਕੁੜੀਆਂ ਜਦੋਂ ਮੁਟਿਆਰ ਹੋ ਗਈਆਂ ਤਾਂ ਪ੍ਰੇਮ ਸਿੰਘ ਨੇ ਇੱਕ ਚੰਗਾ ਖਾਨਦਾਨ ਵੇਖ ਕੇ ਜਗਰਾਉਂ ਨੇੜੇ ਪਿੰਡ ਸ਼ੇਰਪੁਰੇ ਦੇ ਭਾਨੇ ਨਾਲ ਆਪਣੀ ਵੱਡੀ ਧੀ ਬੰਤੋ ਦਾ ਵਿਆਹ ਕਰਤਾ। ਤੇ ਸ਼ੇਰਪੁਰੇ ਜਿਹੜੇ ਘਰੇ ਇਹ ਕੁੜੀ ਵਿਆਹੀ ਗਈ ਸੀ, ਉਸ ਕੁੜੀ ਦਾ ਇੱਕ ਜੇਠ ਛੜਾ ਸੀ ਜਿਹਦਾ ਨਾਮ ਸੀ ਬਦਨਾ। ਹੁਣ ਬਦਨੇ ਨੇ ਆਪਦੇ ਛੋਟੇ ਭਰਾ ਨੂੰ ਕਿਹਾ ਕਿ ਮੈਨੂੰ ਆਪਣੀ ਸਾਲੀ ਸੰਤੋ ਦਾ ਸਾਕ ਲਿਆ ਕੇ ਦੇ। ਸ਼ੇਰਪੁਰੇ ਵਾਲੇ ਪ੍ਰਾਹੁਣੇ ਨੇ ਰਾਊਕੇ ਆ ਕੇ ਗੱਲ ਕੀਤੀ ਵੀ ਮੇਰੀ ਸਾਲੀ ਦਾ ਸਾਕ ਮੇਰੇ ਵੱਡੇ ਭਰਾ ਨੂੰ ਕਰ ਦਿਓ। ਪਰ ਬਦਨੇ ਦੀ ਤੇ ਸੰਤੋ ਦੀ ਉਮਰ 'ਚ ਫਰਕ ਜ਼ਿਆਦੇ ਸੀ, ਘਰ ਦੇ ਨਾ ਮੰਨੇ। ਤੇ ਦੂਸਰੀ ਗੱਲ, ਜਿਹੜਾ ਬਦਨਾ ਸੀ ਨਾ, ਉਹ ਬਦਮਾਸ਼ ਜੇ ਟਾਈਪ ਦਾ ਆਦਮੀ ਸੀ, ਘਰੇ ਘੱਟ ਹੀ ਵੜਦਾ ਸੀ। ਦਾਰੂ ਪੀ ਲੈਣੀ, ਲੋਕਾਂ ਨਾਲ ਲੜਾਈ ਝਗੜਾ ਕਰੀ ਜਾਣਾ, ਕਿਸੇ ਦਾ ਸਿਰ ਪਾੜ ਆਉਣਾ, ਕਦੇ ਥਾਣੇ 'ਚ ਰਾਤ ਕੱਟ ਆਉਣੀ, ਉਹਦੇ ਇਹੋ ਜਿਹੇ ਕੰਮ ਸੀ ਮਲੰਗਾਂ ਵਾਲੇ। ਪਰ ਹੌਲੀ ਹੌਲੀ ਜਦੋਂ ਸਮਾਂ ਬੀਤਦਾ ਗਿਆ ਤਾਂ ਛੋਟੀ ਕੁੜੀ ਦਾ ਸਾਕ ਲੈਣ ਵਾਸਤੇ ਸ਼ੇਰਪੁਰੇ ਵਾਲੇ ਪ੍ਰੈਸ਼ਰ ਪਾਉਂਦੇ ਰਹੇ। ਤੇ ਇਸੇ ਚੀਜ਼ ਨੂੰ ਤੇ ਇਸੇ ਚੀਜ਼ ਨੂੰ ਮਾਲਵੇ ਦੇ ਮਸ਼ਹੂਰ ਸ਼ਾਇਰ ਬਾਬੂ ਰਜਬਲੀ ਜੀ ਨੇ ਆਪਣੇ ਕਿੱਸੇ ਵਿੱਚ ਵੀ ਕਲਮਬੰਦ ਕੀਤਾ। ਸ਼ਾਇਰਾਂ ਦੀ ਜ਼ੁਬਾਨ ਅੰਮ੍ਰਿਤ ਕੇਰਦੀ, ਸ਼ਾਇਰੀ ਸੁਣਾਵਾਂ ਮੈਂ ਗੁਰਨਾਮ ਸ਼ੇਰ ਦੀ। ਰਾਊਕਾ ਨਗਰ ਮੋਗੇ ਦੀ ਤਹਿਸੀਲ ਜੀ, ਬੱਧਣੀ ਸ਼ਹਿਰ ਕੋਲੋਂ ਦੋ ਕੁ ਮੀਲ ਜੀ। ਬਾਪ ਬਰਿਆਮ ਸਿਉਂ ਧਰਮ ਮੂਰਤੀ, ਜਿਹੜੀ ਮਾਂ ਦੀ ਕੁੱਖ ਸੀ ਗੁਣਾਂ ਨਾ ਪੂਰਤੀ। ਸ਼ੇਰਪੁਰੇ ਵਿਆਹੀ ਸੀ ਘਰਾਂ ਚੋਂ ਕੰਨਿਆ, ਛੋਟੀ ਦਾ ਸਾਕ ਮੰਗੇ ਪ੍ਰੇਮਾ ਨਾ ਮੰਨਿਆ। ਹੁਣ ਜਦੋਂ ਪ੍ਰੇਮੇ ਨੇ ਆਪਣੀ ਛੋਟੀ ਧੀ ਦਾ ਸਾਕ ਨਾ ਦਿੱਤਾ ਉਸ ਮਲੰਗ ਨੂੰ, ਤਾਂ ਇੱਕ ਦਿਨ ਸੰਤੋ ਆਪਣੀ ਮਾਂ ਨਾਲ ਬੱਧਣੀ ਸ਼ਹਿਰ ਤੋਂ ਤੁਰੀ ਆਉਂਦੀ ਸੀ ਆਪਣੇ ਪਿੰਡ ਰਾਊਕਿਆਂ ਨੂੰ, ਤੇ ਬਦਨੇ ਨੂੰ ਪਤਾ ਸੀ ਕਿ ਉਹ ਸ਼ਹਿਰ ਆਈਆਂ ਹੋਈਆਂ। ਬਦਨੇ ਨੇ ਤਿੰਨ ਚਾਰ ਮਲੰਗ ਆਪਣੇ ਨਾਲ ਲਏ ਤੇ ਆਪਣੇ ਭਰਾ ਦੀ ਸਾਲੀ ਸੰਤੋ ਨੂੰ ਬਦਨਾ ਚੱਕ ਕੇ ਲੈ ਗਿਆ, ਤੇ ਨਾਲੇ ਜਾਂਦਾ ਹੋਇਆ ਸੰਤੋ ਦੀ ਮਾਂ ਨੂੰ ਬਦਨਾ ਕਹਿ ਗਿਆ ਕਿ ਹੁਣ ਦੋਨਾਂ ਧੀਆਂ ਦਾ ਸੰਧਾਰਾ ਇਕੱਠਾ ਲੈ ਕੇ ਆਇਓ ਸ਼ੇਰਪੁਰੇ। ਸੰਤੋ ਦੀ ਮਾਂ ਵਿਚਾਰੀ ਰੋਂਦੀ ਹੋਈ ਪਿੰਡ ਆਈ ਰਾਊਕੇ। ਘਰ ਵਾਲੇ ਪ੍ਰੇਮੇ ਨੂੰ ਦੱਸਿਆ। ਉਹ ਦੋ ਚਾਰ ਸਿਆਣੇ ਬੰਦਿਆਂ ਕੋਲੇ, ਪਿੰਡ ਦੇ ਮੁਖੀਆਂ ਕੋਲੇ ਗਿਆ, ਸਰਕਾਰੇ ਦਰਬਾਰੇ ਪਹੁੰਚ ਕੀਤੀ ਕਿ ਮੇਰੀ ਕੁਆਰੀ ਧੀ ਨੂੰ ਬਦਨਾ ਲੈ ਗਿਆ, ਮੇਰੀ ਮਦਦ ਕਰੋ, ਕੁੜੀ ਨੂੰ ਮੋੜ ਕੇ ਲਿਆਈਏ। ਪਰ ਸਰਕਾਰੇ ਦਰਬਾਰੇ ਕੋਈ ਗੱਲ ਨਾ ਬਣੀ, ਕਿਸੇ ਨੇ ਕੋਈ ਲੜ ਪੱਲਾ ਨਾ ਫੜਾਇਆ। ਉਧਰੋਂ ਸਮਾਂ ਬੀਤਦਾ ਚਲਿਆ ਗਿਆ ਤੇ ਉਧਰੋਂ ਪਿੰਡਾਂ 'ਚ ਗੱਲਾਂ ਚੱਲ ਪਈਆਂ ਕਿ ਬਦਨਾ ਬਦਮਾਸ਼ ਹਿੱਕ ਦੇ ਜ਼ੋਰ ਤੇ ਆਪਦੀ ਸਾਲੀ ਨੂੰ ਚੱਕ ਕੇ ਲੈ ਗਿਆ, ਤੇ ਉਧਰੋਂ ਪਿੰਡਾਂ 'ਚ ਘਰੋਂ ਘਰੀ ਗੱਲਾਂ ਹੋਣ ਲੱਗ ਪਈਆਂ ਕਿ ਬਦਨਾ ਬਦਮਾਸ਼ ਆਪਣੀ ਹਿੱਕ ਦੇ ਜ਼ੋਰ ਤੇ ਆਪਦੀ ਭਰਾ ਦੀ ਸਾਲੀ ਨੂੰ ਆਪਦੇ ਘਰੇ ਲਿਆਈ ਬੈਠਾ। ਬਈ ਜਦੋਂ ਕਿਸੇ ਪਾਸਿਓਂ ਕੋਈ ਚਾਰਾ ਨਾ ਚੱਲਿਆ, ਪ੍ਰੇਮੇ ਦਾ ਕੋਈ ਫੌ ਨਾ ਪਿਆ, ਅਖੀਰ ਨੂੰ ਫਿਰ ਇੱਕ ਦਿਨ ਪ੍ਰੇਮੇ ਤੇ ਉਹਦੇ ਘਰ ਵਾਲੀ ਨੇ ਹੀਆਂ ਕੀਤਾ ਕਿ ਸਰਦਾਰ ਬਰਿਆਮ ਸਿਉਂ ਧਾਲੀਵਾਲ ਕੋਲੇ ਚੱਲਦੇ ਆਂ, ਆਪਣਾ ਜੱਟ ਭਰਾ ਹੈ, ਹੋ ਸਕਦਾ ਆਪਣੀ ਮਦਦ ਕਰੇ। ਪ੍ਰੇਮਾ ਬਰਿਆਮ ਸਿਉਂ ਦੇ ਘਰੇ ਆਇਆ ਤਾਂ ਗੱਲ ਦੱਸ ਕੇ ਰੋਣ ਲੱਗ ਪਿਆ। ਉਧਰੋਂ ਤੇ ਅਖਾੜੇ 'ਚੋਂ ਜ਼ੋਰ ਕਰਕੇ ਗੁਰਨਾਮ ਸਿਉਂ ਵੀ ਆਪਣੇ ਘਰੇ ਮੁੜਿਆ ਸੀ ਉਸੇ ਵੇਲੇ। ਬਰਿਆਮ ਸਿਉਂ ਧਾਲੀਵਾਲ ਨੇ ਸਾਰੀ ਗੱਲਬਾਤ ਸੁਣ ਕੇ ਆਪਣੇ ਸੁਪੁੱਤਰ ਗੁਰਨਾਮ ਸਿਉਂ ਨੂੰ ਕੋਲੇ ਬੁਲਾਇਆ, ਆਖਿਆ, ਪੁੱਤਰਾ ਆਪਣੇ ਨਾਲ ਆਪਣੇ ਇੱਕ ਦੋ ਮਿੱਤਰਾਂ ਨੂੰ ਲੈ ਜਾ ਤੇ ਪਿੰਡ ਸ਼ੇਰਪੁਰੇ ਤੋਂ ਇਸ ਦੀ ਕੰਨਿਆ ਨੂੰ ਮੋੜ ਕੇ ਲਿਆਓ। ਤਾਂ ਗੁਰਨਾਮ ਸਿਉਂ ਨੇ ਨਿਮਰਤਾ ਨਾਲ ਆਖਿਆ, ਬਾਪੂ ਜੀ ਸੱਤ ਵਚਨ, ਕੱਲ੍ਹ ਨੂੰ ਇਹ ਕੰਮ ਹੋ ਜਾਊਗਾ। ਤੇ ਅਗਲੇ ਦਿਨ ਜਦੋਂ ਸਵੇਰੇ ਗੁਰਨਾਮ ਸਿਉਂ ਤੁਰਨ ਲੱਗਿਆ ਸ਼ੇਰਪੁਰੇ ਵੱਲ ਨੂੰ ਆਪਣੇ ਦੋ ਮਿੱਤਰਾਂ ਦੇ ਨਾਲ, ਤਾਂ ਇਸ ਦੇ ਬਾਪੂ ਨੇ ਆਵਾਜ਼ ਮਾਰ ਕੇ ਆਖਿਆ, ਪੁੱਤਰਾ ਆਹ ਬੰਦੂਕ ਨਾਲ ਲੈ ਜਾ, ਮਰਦ ਕੋਲੇ ਹਥਿਆਰ ਚੰਗਾ ਹੁੰਦਾ। ਸਰਦਾਰ ਬਰਿਆਮ ਸਿਉਂ ਕੋਲੇ ਬਾਰਾਂ ਬੋਰ ਦੀ ਲਾਇਸੈਂਸੀ ਬੰਦੂਕ ਸੀ ਉਸ ਵੇਲੇ। ਆਪਣੇ ਪੁੱਤ ਗੁਰਨਾਮ ਸਿਉਂ ਨੂੰ ਰੌਂਦਾਂ ਦਾ ਪਟਾ ਤੇ ਬੰਦੂਕ ਵਰਿਆਮ ਸਿਉਂ ਨੇ ਦਿੱਤੀ। ਚਲੋ ਇਹ ਗੱਲਾਂ ਬਾਤਾਂ ਕਰਦੇ ਤੁਰੇ ਗਏ ਤਾਂ ਸ਼ੇਰਪੁਰੇ ਜਾ ਕੇ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਮਿਲੇ ਤੇ ਉਧਰ ਬਦਨੇ ਕੇ ਘਰੇ ਪਤਾ ਲੱਗ ਗਿਆ ਕਿ ਰਾਊਕਿਆਂ ਵਾਲੇ ਕੁੜੀ ਵਾਪਸ ਮੁੜਾਉਣ ਆ ਗਏ ਆ। ਉਹਨਾਂ ਨੇ ਕਾਹਲੀ 'ਚ ਕੀ ਕੀਤਾ ਕਿ ਜਿਹੜੀ ਉਦੋਂ ਕੱਚੇ ਘਰਾਂ 'ਚ ਕੋਠੀ ਬਣੀ ਹੁੰਦੀ ਸੀ, ਜਿੱਥੇ ਆਪਾਂ ਲੀੜੇ ਲੱਤੇ, ਰਜਾਈਆਂ ਜਾਂ ਕੋਈ ਹੋਰ ਸਮਾਨ, ਸੰਦੂਖ ਵਗੈਰਾ ਸਾਂਭ ਕੇ ਰੱਖਦੇ ਹੁੰਦੇ ਸੀ, ਡਰਾ ਕੇ ਕੁੜੀ ਨੂੰ ਉਸ ਕੋਠੀ 'ਚ ਵਾੜ ਕੇ ਮੂਹਰੇ ਰਜਾਈਆਂ ਲਾ ਕੇ ਤੇ ਉਸ ਕੋਠੀ ਦਾ ਦਰਵਾਜ਼ਾ ਬੰਦ ਕਰਤਾ। ਤੇ ਜਦੋਂ ਪਿੰਡ ਦੇ ਦੋ ਚਾਰ ਬੰਦਿਆਂ ਨਾਲ ਭਾਨੇ ਕੇ ਘਰੇ ਪਹੁੰਚਿਆ ਗੁਰਨਾਮ ਸਿਉਂ। ਇਹਨਾਂ ਨੇ ਕਿਹਾ ਵੀ ਸਾਡੀ ਧੀ ਸਾਨੂੰ ਵਾਪਸ ਕਰ ਦਿਓ, ਅਸੀਂ ਕਿਸੇ ਰੌਲੇ ਜਾਂ ਚੱਕਰ 'ਚ ਨਹੀਂ ਪੈਣਾ ਚਾਹੁੰਦੇ। ਨਾ ਤਾਂ ਭਾਨਾ ਪੈਰਾਂ ਤੇ ਪਾਣੀ ਪੈਣ ਦੇਵੇ ਤੇ ਨਾ ਹੀ ਬਦਨਾ ਬਦਮਾਸ਼ ਮੰਨੇ ਕਿ ਕੁੜੀ ਨੂੰ ਮੈਂ ਚੱਕ ਕੇ ਲਿਆਇਆ। ਬਦਨਾ ਆਖੇ ਤੁਹਾਨੂੰ ਭੁਲੇਖਾ ਪੈ ਗਿਆ, ਤੁਹਾਡੀ ਧੀ ਤਾਂ ਸਾਡੇ ਪਿੰਡ ਆਈ ਨਹੀਂ ਹੈ। ਪਰ ਇਹ ਨਿਮਰਤਾ ਨਾਲ ਗੱਲ ਕਰਦੇ ਰਹੇ ਗੁਰਨਾਮ ਸਿੰਘ ਹੋਣੀ, ਕਿਉਂਕਿ ਬਗਾਨਾ ਪਿੰਡ ਸੀ। ਪਰ ਜਿਹੜੀ ਕੁੜੀ ਅੰਦਰ ਕੋਠੀ 'ਚ ਬੰਦ ਕੀਤੀ ਸੀ ਸੰਤੋ, ਜਦੋਂ ਉਹਨੂੰ ਆਵਾਜ਼ ਸੁਣੀ ਕਿ ਮੇਰੇ ਪਿੰਡ ਵਾਲੇ ਸਰਦਾਰ ਗੁਰਨਾਮ ਸਿੰਘ ਦੀ ਆਵਾਜ਼ ਹੈ, ਲੜਕੀ ਨੇ ਉਸੇ ਵੇਲੇ ਆਪਣੀਆਂ ਬਾਹਾਂ ਜ਼ੋਰ-ਜ਼ੋਰ ਦੀ ਕੋਠੀ ਦੇ ਦਰਵਾਜ਼ੇ 'ਚ ਮਾਰਨੀਆਂ ਸ਼ੁਰੂ ਕਰਤੀਆਂ, ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਗੁਰਨਾਮ ਸਿਉਂ ਨੇ ਲੱਤ ਮਾਰ ਕੇ ਉਹ ਕੋਠੀ ਦਾ ਦਰਵਾਜ਼ਾ ਭੰਨਿਆ ਜਦੋਂ, ਤੇ ਰਜਾਈਆਂ ਵਿੱਚ ਬੇਹਾਲ ਹੋਈ ਸੰਤੋ ਨੂੰ ਬਾਹਰ ਕੱਢ ਕੇ ਆਪਣੀ ਹਿੱਕ ਨਾਲ ਲਾ ਲਿਆ ਗੁਰਨਾਮ ਸਿਉਂ ਨੇ। ਭੈਣੇ ਰੋ ਨਾ, ਹੁਣ ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਭਾਨੇ ਕਾ ਟੱਬਰ ਚਲੋ ਝੂਠਾ ਪੈ ਗਿਆ। ਪਿੰਡ ਵਾਲੇ ਮੋਹਤਬਰ ਕਹਿੰਦੇ ਵੀ ਤੁਹਾਡੀ ਕੁੜੀ ਆ, ਤੁਸੀਂ ਲੈ ਜਾਓ। ਗੁਰਨਾਮ ਸਿਉਂ ਰਾਊਕਿਆਂ ਵਾਲਾ, ਦੋ ਇਹਦੇ ਮਿੱਤਰ ਤੇ ਚੌਥੀ ਉਹ ਕੁੜੀ, ਇਹ ਉਹਨੇ ਪੈਰੀਂ ਵਾਪਸ ਰਾਊਕੇ ਪਿੰਡ ਨੂੰ ਤੁਰ ਪਏ। ਇਹ ਜਦੋਂ ਪਿੰਡੋਂ ਬਾਹਰ-ਬਾਹਰ ਆਏ ਤਾਂ ਬਦਨੇ ਬਦਮਾਸ਼ ਨੇ ਵੀ ਆਪਣੇ ਚਾਰ ਪੰਜ ਸਾਥੀ ਇਕੱਠੇ ਕਰ ਲਏ ਤੇ ਮੂਹਰਲੇ ਪਾਸਿਓਂ ਗਾਈਆਂ ਦਾ ਵੱਗ ਤੁਰਿਆ ਆਉਂਦਾ ਸੀ। ਵੱਗ ਦੇ ਖੱਬੇ ਪਾਸੇ ਗੁਰਨਾਮ ਸਿੰਘ ਹੋਣੀ ਤੁਰੇ ਜਾਂਦੇ ਸੀ ਤੇ ਸੱਜੇ ਪਾਸੇ ਬਦਨੇ ਬਦਮਾਸ਼ ਤੇ ਉਹਦੇ ਸਾਥੀਆਂ ਨੇ ਇੱਟਾਂ ਵੱਟੇ ਰੋੜੇ ਇਹਨਾਂ ਵੱਲ ਨੂੰ ਚਲਾਉਣੇ ਸ਼ੁਰੂ ਕਰਤੇ। ਇਹ ਫੇਰ ਵੀ ਚੁੱਪ ਕਰਕੇ ਤੁਰੇ ਗਏ ਕਿ ਆਪਾਂ ਲੜਾਈ ਨਹੀਂ ਕਰਨੀ। ਉਹ ਕੁਦਰਤੀ ਰੋੜੇ ਮਾਰਦੇ ਮਾਰਦੇ ਬਦਨੇ ਬਦਮਾਸ਼ ਨੇ ਗਾਂਹ ਹੋ ਕੇ ਇੱਕ ਵੱਟਾ ਗੁਰਨਾਮ ਸਿੰਘ ਦੇ ਮਾਰਿਆ ਤੇ ਵੱਟਾ ਉਹਦੀ ਪੱਗ ਤੇ ਵੱਜਿਆ ਤੇ ਗੁਰਨਾਮ ਸਿੰਘ ਸੂਰਮੇ ਦੀ ਪੱਗ ਲਹਿ ਕੇ ਜਦੋਂ ਜ਼ਮੀਨ ਤੇ ਡਿੱਗ ਪਈ, ਗੁਰਨਾਮ ਸਿੰਘ ਨੇ ਪੱਗ ਨਹੀਂ ਚੱਕੀ, ਉਸੇ ਵੇਲੇ ਆਪਣੇ ਮੋਢੇ 'ਚੋਂ ਦਨਾਲੀ ਲਾਹੀ, ਇੱਕ ਫੈਰ ਸਿੱਧਾ ਕਰਕੇ ਮਾਰਿਆ ਤੇ ਬਦਨਾ ਬਦਮਾਸ਼ ਉੱਥੇ ਹੀ ਢੇਰੀ ਕਰਕੇ ਰੱਖਤਾ। ਹੁਣ ਬਦਨੇ ਦਾ ਦੋਸਤ ਅੱਗੇ ਨੂੰ ਹੋਇਆ ਹਮਲਾ ਕਰਨ ਵਾਸਤੇ, ਦੂਜਾ ਫੈਰ ਗੁਰਨਾਮ ਸਿੰਘ ਨੇ ਉਹਦੇ ਮਾਰਿਆ, ਉਹ ਵੀ ਉੱਥੇ ਮਾਰ ਕੇ ਰੱਖ। ਤੇ ਤੀਜਾ ਰਾਊਕੇ ਪਿੰਡ ਵਾਲਾ ਪ੍ਰਾਹੁਣਾ ਭਾਨਾ, ਉਹ ਜਦੋਂ ਅੱਗੇ ਨੂੰ ਵਧਣ ਲੱਗਿਆ ਤਾਂ ਗੁਰਨਾਮ ਸਿੰਘ ਨੇ ਉਹਦੇ ਗੋਡੇ 'ਚ ਫੈਰ ਮਾਰਿਆ, ਉਹਨੂੰ ਜ਼ਖਮੀ ਕਰਕੇ ਸੁੱਟਤਾ। ਤੇ ਇੱਕ ਬੰਦਾ ਹੋਰ ਜਦੋਂ ਗਾਂਹ ਨੂੰ ਆਇਆ, ਇੱਕ ਫੈਰ ਉਹਦੇ ਮਾਰਿਆ, ਉਹ ਵੀ ਮਾਰਤਾ। ਜਾਣੀ ਤਿੰਨ ਬੰਦੇ ਮਾਰਤੇ ਤੇ ਚੌਥਾ ਜ਼ਖਮੀ ਕਰਤਾ ਗੁਰਨਾਮ ਸਿੰਘ ਰਾਊਕਿਆਂ ਵਾਲੇ ਨੇ। ਪਿੰਡ 'ਚ ਤਾਂ ਹਾਲਾ ਲਾਲਾ ਮੱਚ ਗਈ ਉਸੇ ਵੇਲੇ, ਪਰ ਇਹ ਸੂਰਮਾ ਆਪਣੇ ਪਿੰਡ ਦੀ ਧੀ ਨੂੰ ਪਿੰਡ ਲਿਆਇਆ, ਕੁੜੀ ਨੂੰ ਉਹਦੇ ਘਰੇ ਛੱਡ ਦਿੱਤਾ ਤੇ ਆਪ ਆਪਣੇ ਪਿੰਡ ਇੱਕ ਰਾਤ ਰਿਹਾ ਤੇ ਅਗਲੇ ਦਿਨ ਮਿਰਜੇ ਕੇ ਦਿਆਲਪੁਰੇ ਚਲਿਆ ਗਿਆ। ਉੱਥੇ ਇਹਦੇ ਨਾਨਕੇ ਸੀ ਫੂਲ ਕੇ ਖਾਨਦਾਨੀ ਸਰਦਾਰਾਂ ਦੇ ਘਰੇ, ਉਹ ਵੀ ਬਹੁਤ ਤਕੜਾ ਘਰਾਣਾ ਸੀ, ਪਿੰਡ 'ਚ ਸਰਦੇ ਪੁੱਜਦੇ ਜ਼ਿਮੀਂਦਾਰ ਸੀ। ਹੁਣ ਥਾਣੇ ਰਿਪੋਰਟਾਂ ਹੋ ਗਈਆਂ, ਤਿੰਨ ਬੰਦੇ ਉਸ ਵੇਲੇ ਮਾਰ ਦੇਣੇ ਬਹੁਤ ਵੱਡੀ ਗੱਲ ਸੀ।
ਮਾਰੇ ਤਾਂ ਸੀ ਅਣਖ ਤੇ ਇੱਜ਼ਤ ਦੀ ਖਾਤਰ, ਪਰ ਅੰਗਰੇਜ਼ ਸਰਕਾਰ ਤੇ ਰਿਆਸਤੀ ਰਾਜਿਆਂ ਦੀਆਂ ਨਜ਼ਰਾਂ 'ਚ ਇਹ ਕਤਲ ਸੀ। ਗੁਰਨਾਮ ਸਿੰਘ ਨੂੰ ਵੀ ਪਤਾ ਸੀ ਵੀ ਜੇ ਹੁਣ ਮੈਂ ਘਰ ਵੜਿਆ ਤਾਂ ਬਾਕੀ ਦੀ ਸਾਰੀ ਉਮਰ ਜੇਲ੍ਹ 'ਚ ਕੱਟਣੀ ਪਊ। ਆਪਣੇ ਨਾਨਕਿਆਂ ਦੇ ਘਰੋਂ ਇਹ ਪਿੰਡ ਨਹੀਂ ਆਇਆ ਤੇ ਸਿੱਧਾ ਜਾ ਕੇ ਡਾਕੂਆਂ ਦੇ ਟੋਲੇ 'ਚ ਰਲ ਗਿਆ। ਅੱਸੀ ਪਚਾਸੀ ਕਿੱਲੇ ਜ਼ਮੀਨ ਦਾ ਮਾਲਕ, ਕਹਿੰਦੀ ਕਹਾਉਂਦੀ ਢੇਰੀ ਦਾ ਵਾਰਸ, ਕਿਸੇ ਗਰੀਬ ਜੱਟ ਦੀ ਧੀ ਦੀ ਖਾਤਰ ਅੱਜ ਆਪ ਜੰਗਲ 'ਚ ਰਾਤਾਂ ਕੱਟਣ ਨੂੰ ਮਜਬੂਰ ਹੋ ਗਿਆ ਸੀ, ਕਿਉਂਕਿ ਅਣਖੀ ਬੰਦੇ ਦੌਲਤਾਂ ਸ਼ੋਹਰਤਾਂ ਨਹੀਂ, ਇੱਜ਼ਤ ਵੇਖਦੇ ਹੁੰਦੇ ਆ। ਹੁਣ ਕਈ ਇਤਿਹਾਸਕਾਰ ਇਹ ਲਿਖਦੇ ਆ ਕਿ ਇਹ ਸੁੱਚੇ ਸੂਰਮੇ ਦਾ ਸਮਕਾਲੀ ਸੀ, ਸੁੱਚੇ ਸੂਰਮੇ ਨਾਲ ਰਲ ਕੇ ਇਸ ਨੇ ਕਈ ਕੰਮ ਕੀਤੇ, ਪਰ ਇਹ ਗੁਰਨਾਮ ਸਿੰਘ ਰਾਊਕਿਆਂ ਵਾਲਾ ਡਾਕੂ ਸੂਰਮਾ ਬਣ ਗਿਆ।